ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਅੱਜ ਬੱਦਲ ਹੋਏ ਵੇ ਨਹੀਂ, ਹਵਾ ਚੱਲਦੀ ਹੈ ਬਹੁਤ ਸੋਹਣੀ ਤੇ ਮੌਸਮ ਹੈ ਬਹੁਤ ਵਧੀਆ। ਤੇ ਅੱਜ ਆਪਾਂ ਸ਼ੁਰੂ ਕਰਦੇ ਹਾਂ ਇੱਕ ਰੈਸਪੀ ਤੋਂ ਆਪਣਾ ਬਲੌਗ। ਅੱਜ ਅਸੀਂ ਬਣਾਵਾਂਗੇ ਮਿਕਸ ਸਬਜ਼ੀ, ਜਿਹਦੇ ਵਾਸਤੇ ਆਪਾਂ ਅੱਗ ਬਾਲ ਲਈ ਤੇ ਲੋਂਡੇ ਦੇ ਵਿੱਚ ਪਾ ਲਿਆ ਤੇਲ। ਤੇਲ ਨੂੰ ਗਰਮ ਹੋਣ ਦਿੰਨੇ ਆ। ਤੇ ਅੱਗ ਦੇਖੋ ਜੀ ਚੱਲਦੀ ਗੋਹਿਆਂ ਦੀ। ਲਓ ਜੀ, ਤੇਲ ਹੋ ਗਿਆ ਗਰਮ ਤੇ ਆਪਾਂ ਇਹਦੇ ਵਿੱਚ ਹੁਣ ਪਾ ਦਿੰਦੇ ਹਾਂ ਜੀਰਾ। ਲਓ ਜੀ, ਜੀਰਾ ਆਪਣਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਆਪਾਂ ਅੱਧੇ ਕੁ ਪਾਵਾਂਗੇ, ਅੱਧੇ ਆਪਾਂ ਪਾਵਾਂਗੇ ਸਬਜ਼ੀ ਦੇ ਵਿੱਚ, ਕੱਚੇ ਜਿਹੇ ਰੱਖਾਂਗੇ ਉਹ, ਅੱਧੇ ਆਪਾਂ ਤੜਕੇ ਦੇ ਵਿੱਚ ਭੁੰਨ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਲਓ ਜੀ, ਪਿਆਜ਼ ਆਪਣੇ ਦੇਖੋ ਨਰਮ ਜਿਹੇ ਹੋ ਗਏ ਕਾਫੀ, ਤੇ ਆਪਾਂ ਥੋੜ੍ਹਾ ਜਿਹਾ ਸੇਕ ਇਹਨਾਂ ਨੂੰ ਦੋ ਤਿੰਨ ਮਿੰਟ ਲਈ ਹੋਰ ਲਗਾਵਾਂਗੇ। ਆਪਾਂ ਬਣਾ ਰਹੇ ਹਾਂ ਸਬਜ਼ੀ ਬਣਾ ਰਹੇ ਹਾਂ ਜੀ ਅੱਜ ਆਪਾਂ। ਥੋੜ੍ਹੇ ਜਿਹੇ ਬਤਾਊਂ ਨੇ, ਟਿੰਡਵਾਂ ਨੇ, ਸ਼ਿਮਲਾ ਮਿਰਚ ਹੈ ਤੇ ਵਿੱਚ ਪਾਵਾਂਗੇ ਜਿਹੜੇ ਆਪਾਂ ਨੇ ਆਹ ਪਿਆਜ਼ ਬਚਾ ਕੇ ਰੱਖੇ ਨੇ ਇਹ। ਤੇ ਇਹ ਮਿਕਸ ਸਬਜ਼ੀ ਆਪਾਂ ਤਾਂ ਬਣਾ ਲੈਂਦੇ ਜੀ, ਆਪਣੇ ਖੇਤ ਲੱਗਦੇ ਨੇ, ਥੋੜ੍ਹੀ ਥੋੜ੍ਹੀ ਸਬਜ਼ੀ ਲੱਗਦੀ ਹੈ, ਤਾਂ ਕਰਕੇ ਆਪਾਂ ਜਿੰਨੀ ਜਿੰਨੀ ਕੁ ਹੁੰਦੀ ਹੈ, ਇੱਕ ਡੰਗ ਜੋਗੀ ਸਰਨ ਦੀ ਕਿਸੇ ਕੋਈ ਵੀ ਨਹੀਂ ਹੁੰਦੀ, ਥੋੜ੍ਹੀਆਂ ਥੋੜ੍ਹੀਆਂ ਹੁੰਦੀਆਂ ਨੇ, ਤਾਂ ਕਰਕੇ ਉਹਨੂੰ ਆਪਾਂ ਮਿਕਸ ਕਰ ਲੈਂਦੇ ਹੁੰਦੇ ਹਾਂ। ਅਤੇ ਮਿਕਸ ਸਬਜ਼ੀ ਲੱਗਦੀ ਬਹੁਤ ਸਵਾਦ ਹੈ। ਆਪਣੇ ਨੂੰ ਕੱਟ ਕੇ ਪਾਣੀ ਦੇ ਵਿੱਚ ਪਾਇਆ ਹੋਇਆ ਸੀਗਾ, ਹੁਣ ਪਾਣੀ ਦੇ ਵਿੱਚ ਆਪਾਂ ਕੱਢ ਲਈਏ ਕਿਉਂਕਿ ਆਪਣਾ ਤੜਕਾ ਭੁੱਜ ਚੱਲਿਆ। ਲਓ ਜੀ, ਆਪਾਂ ਇਹਨਾਂ ਨੂੰ ਹੁਣ ਇੱਦੋਂ ਜ਼ਿਆਦਾ ਕਾਲੇ ਜਿਹੇ ਨਹੀਂ ਕਰਦੇ ਪਿਆਜ਼ਾਂ ਨੂੰ। ਦੇਖੋ ਬਿਲਕੁਲ ਨਰਮ ਹੋ ਗਏ ਪਿਆਜ਼। ਇੱਦਾਂ ਦੇ ਪਿਆਜ਼ ਸਬਜ਼ੀ ਦੇ ਵਿੱਚ ਬਹੁਤ ਘੈਂਟ ਲੱਗਦੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸਾਰੀ ਸਬਜ਼ੀ। ਲਓ ਜੀ, ਸਬਜ਼ੀ ਆਪਾਂ ਸਾਰੀ ਪਾਤੀ ਤੇ ਹੁਣ ਆਪਾਂ ਇਹਦੇ ਵਿੱਚ ਆਹ ਪਾ ਦਿੰਦੇ ਪਿਆਜ਼ ਜਿਹੜੇ ਆਪਾਂ ਨੇ ਰੱਖੇ ਤੇ। ਤੇ ਹੁਣ ਇਹਨੂੰ ਆਪਾਂ ਦੋ ਤਿੰਨ ਮਿੰਟ ਇੱਦਾਂ ਹੀ ਪਕਾਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਨਮਕ, ਮਿਰਚ, ਹਲਦੀ ਐਡ ਕਰ ਦਾਂਗੇ ਤੇ ਉਹਦੇ ਨਾਲ ਬਹੁਤ ਜਲਦੀ ਬਣ ਕੇ ਤਿਆਰ ਹੋਊਗੀ। ਦੇਖੋ ਜੀ ਕਿੰਨੀ ਕਲਰਫੁੱਲ ਲੱਗ ਰਹੀ ਹੈ ਸਬਜ਼ੀ ਆਪਣੀ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਤੋਂ ਬਾਅਦ ਨੂਣ ਮਿਰਚ ਪਾਉਣ ਤੋਂ ਬਾਅਦ, ਜਦੋਂ ਆਪਾਂ ਸਾਰੇ ਮਸਾਲੇ ਪਾ ਤੇ। ਜੀ ਹੁਣ ਆਪਾਂ ਦੋ ਮਿੰਟ ਹੋ ਗਏ ਸਬਜ਼ੀ ਨੂੰ ਪੱਕਦੀ ਨੂੰ। ਹੁਣ ਆਪਾਂ ਪਾਉਂਦੇ ਇਹ 'ਚ ਮਸਾਲੇ। ਪਹਿਲਾਂ ਪਾਵਾਂਗੇ ਸਵਾਦ ਅਨੁਸਾਰ ਨਮਕ ਆਪਾਂ, ਤੇ ਹੁਣ ਪਾਵਾਂਗੇ ਜੀ ਮਿਰਚ। ਤੇ ਹੁਣ ਪਾਵਾਂਗੇ ਜੀ ਹਲਦੀ ਕਲਰ ਦੇ ਅਕੋਰਡਿੰਗ। ਤੇ ਮਸਾਲੇ ਆਪਾਂ ਜ਼ਿਆਦਾ ਨਹੀਂ ਪਾਉਂਦੇ ਜੀ, ਆਪਾਂ ਬਿਲਕੁਲ ਸਿੰਪਲ ਜਿਹੀਆਂ ਸਬਜ਼ੀਆਂ ਬਣਾਉਂਦੇ ਆਂਗੇ, ਕਿਉਂਕਿ ਮਸਾਲੇ ਜ਼ਿਆਦਾ ਪਾਏ ਫਿਰ ਬਹੁਤ ਤੰਗ ਕਰਦੇ ਨੇ ਬਾਅਦ ਦੇ ਵਿੱਚ। ਤੇ ਅੱਜ ਕੱਲ੍ਹ ਮਸਾਲਿਆਂ ਵਾਲੀਆਂ ਸਬਜ਼ੀਆਂ ਠੀਕ ਨਹੀਂ ਰਹਿੰਦੀਆਂ, ਰੁੱਤ ਇੱਦਾਂ ਦੀ ਹੈ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਲਓ ਜੀ, ਮਸਾਲੇ ਆਪਣੇ ਹੋ ਗਏ ਮਿਕਸ। ਤੇ ਹੁਣ ਆਪਾਂ ਇਹਨੂੰ ਇੱਦਾਂ ਹੀ ਪੱਕਣ ਦੇਵਾਂਗੇ ਜੀ ਵੀਹ ਪੱਚੀ ਮਿੰਟ ਹੌਲੀ ਹੌਲੀ ਮੱਠੀ ਮੱਠੀ ਅੱਗ ਦੇ ਉੱਤੇ। ਤੇ ਜਦੋਂ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ, ਤੁਹਾਨੂੰ ਫਿਰ ਦਿਖਾਉਂਦੇ ਆਂਗੇ। ਦੇਖੋ ਜੀ, ਹਵਾ ਅੱਜ ਕਿੰਨੀ ਚੱਲਦੀ ਹੈਗੀ ਤੇ ਤੇਜ਼ ਤੇਜ਼ ਹਵਾ ਚੱਲਦੀ ਹੈ, ਬੱਦਲ ਹੋਏ ਵੇ ਨੇ। ਇੱਧਰ ਮੱਝਾਂ ਨਵਾਈਆਂ ਜਾਂਦੀਆਂ ਨੇ, ਉੱਧਰ ਬੰਨਣੀਆਂ ਨੇ। ਫਿਰ ਇਹ ਦੁੱਧ ਚੋ ਲਿਆ ਮੱਝਾਂ ਦਾ, ਗਏ ਦੁੱਧ ਪਾਉਣ, ਤੇ ਮੱਝਾਂ ਨਵਾ ਕੇ ਉੱਧਰ ਬੰਨ੍ਹ ਦਾਂਗੇ। ਲਓ ਜੀ, ਸਬਜ਼ੀ ਆਪਾਂ ਉੱਤੋਂ ਕਵਰ ਕਰਤੀ ਤੇ ਹੁਣ ਭਾਫ ਦੇ ਨਾਲ ਜਲਦੀ ਆਪਣੀ ਸਬਜ਼ੀ ਪੱਕ ਕੇ ਤਿਆਰ ਹੋ ਜੂਗੀ। ਹੁਣ ਦਿਖਾਉਂਦੇ ਇਸ ਨੂੰ ਜਦੋਂ ਸਬਜ਼ੀ ਪੱਕ ਕੇ ਆਪਣੀ ਤਿਆਰ ਹੋ ਗਈ ਬਿਲਕੁਲ। ਲਓ ਜੀ, ਆਪਾਂ ਕਰਦੇ ਹਾਂ ਸਬਜ਼ੀ ਚੈੱਕ। ਤੇ ਆਪਾਂ ਵਿੱਚ ਦੀ ਇਹ ਪਹਿਲਾਂ ਚਾਰ ਪੰਜ ਵਾਰੀ ਹਿਲਾ ਵੀ ਦਿੱਤੀ, ਕਿਉਂਕਿ ਸੁੱਕੀ ਸਬਜ਼ੀ ਫਿਰ ਨੀਚੇ ਲੱਗ ਜੂਗੀ ਜੇ ਨਹੀਂ ਹਿਲਾਵਾਂਗੇ। ਤਾਂ ਆਪਾਂ ਵਿੱਚ ਦੀ ਕਈ ਵਾਰ ਹਿਲਾਤੀ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈਗੀ। ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਲੱਗ ਰਹੀ ਹੈ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਤੋੜ ਕੇ। ਲਓ ਜੀ, ਬਤਾਊਂ ਬਿਲਕੁਲ ਪੱਕ ਗਏ। ਤੇ ਹੁਣ ਆਪਾਂ ਟਿੰਡੋ ਚੈੱਕ ਕਰਦੇ ਹਾਂ। ਲਓ ਜੀ, ਟਿੰਡੋ ਵੀ ਬਿਲਕੁਲ ਪੱਕ ਕੇ ਤਿਆਰ ਹੈਗੀ। ਦੇਖੋ ਜੀ, ਲਓ ਦੇਖੋ, ਬਿਲਕੁਲ ਤਿਆਰ ਹੈਗੀ ਪੱਕ ਕੇ ਟਿੰਡੋ। ਤੇ ਸ਼ਿਮਲਾ ਮਿਰਚ ਤੇ ਬਤਾਊਂ ਤਾਂ ਬਹੁਤ ਜਲਦੀ ਪੱਕ ਜਾਂਦੇ ਨੇ, ਥੋੜ੍ਹਾ ਜਿਹਾ ਟਿੰਡੋ ਦੋ ਕੁ ਮਿੰਟ ਵੱਧ ਲੈਂਦੀ ਹੈ। ਤੇ ਆਪਣੀ ਟਿੰਡੋ ਵੀ ਬਿਲਕੁਲ ਪੱਕ ਕੇ ਤਿਆਰ ਹੈ। ਇੱਕ ਆਪਾਂ ਹੋਰ ਫਾੜੀ ਤੁਹਾਨੂੰ ਦਿਖਾ ਦਿੰਦੇ ਹਾਂ ਭੰਨ ਕੇ। ਦੇਖੋ ਜੀ, ਤੇ ਬਹੁਤ ਟੇਸਟੀ ਸਬਜ਼ੀ ਬਣੀ ਹੈ। ਦੇਖੋ, ਦੇਖਣ ਦੇ ਵਿੱਚ ਕਿੰਨੀ ਸੋਹਣੀ ਲੱਗਦੀ ਹੈ। ਦੇਖੋ ਜੀ, ਲਓ ਜੀ, ਅਸੀਂ ਲੱਗੇ ਹਾਂ ਰੋਟੀ ਖਾਣ, ਫਿਰ ਅਸੀਂ ਜਾਣਾ ਸ਼ੇਰਪੁਰ ਨੂੰ। ਬਹੁਤ ਟੇਸਟੀ ਸਬਜ਼ੀ ਬਣੀ ਸਾਡੀ। ਲਓ ਜੀ, ਹੁਣ ਅਸੀਂ ਚੱਲੇ ਹਾਂ ਸ਼ੇਰਪੁਰ ਨੂੰ। ਰੋਟੀ ਖਾ ਲਈ ਤੇ ਕੰਮ ਤੀ ਜ਼ਰੂਰੀ, ਤਾਂ ਕਰਕੇ ਹੁਣ ਚੱਲਾਂਗੇ ਆਪਾਂ ਸ਼ੇਰਪੁਰ ਨੂੰ ਤੇ ਮਿਲਦੇ ਹਾਂ ਜੀ ਦੁਬਾਰੇ ਸ਼ੇਰਪੁਰ ਜਾ ਕੇ। ਲਓ ਜੀ, ਆਪਾਂ ਸ਼ੇਰਪੁਰ ਪਹੁੰਚ ਗਏ ਤੇ ਭਰਾ ਗਿਆ ਆਪਣਾ ਕੰਮ, ਜ਼ਰੂਰੀ ਕੰਮ ਤੇ ਉਹਨੂੰ, ਤੇ ਮੈਂ ਇੱਥੇ ਸਾਹਮਣੇ ਲਾ ਲਈ ਸਕੂਟਰੀ ਤੇ ਹਵਾ ਆਉਂਦੀ ਹੈ ਇੱਥੇ ਵਧੀਆ ਤੇ ਬਹਿਨੇ ਇੱਥੇ ਲੱਗਣਗੇ ਉਹਨੂੰ ਦੋ ਘੰਟੇ ਤਾਂ ਦੋ ਘੰਟੇ ਉਰੇ ਕਰਦੇ ਨੇ ਆਰਾਮ। ਤੇ ਲਓ ਜੀ, ਆਪਾਂ ਹੁਣ ਆ ਗਏ ਦੁਕਾਨ ਦੇ ਵਿੱਚ। ਸ਼ੇਰਪੁਰੋਂ ਤਾਂ ਆਪਾਂ ਮੁੜੇ ਤੇ ਜੀ ਗਿਆਰਾਂ, ਸਾਢੇ ਗਿਆਰਾਂ ਵਜੇ, ਬਾਰਾਂ ਕੁ ਵਜੇ ਆਪਾਂ ਆ ਗਏ ਤੇ ਘਰੇ। ਪਰ ਅੱਜ ਥੋੜ੍ਹਾ ਜਿਹਾ ਗੱਡੀ ਢਿੱਲੀ ਹੈਗੀ, ਅੱਜ ਸਿਰ ਦੇ ਵਿੱਚ ਹੋਈ ਰਿਹਾ ਦਰਦ ਬਹੁਤ ਜ਼ਿਆਦਾ, ਤੇ ਤਾਂ ਕਰਕੇ ਅੱਜ ਮੈਂ ਆ ਕੇ ਉੱਧਰ ਪੱਖੇ ਥੱਲੇ ਲੂਬੀ 'ਚ ਪੈ ਗਿਆ ਤੇ ਨੀਂਦ ਆ ਗਈ। ਵੈਸੇ ਮੈਂ ਦਿਨੇ ਕਦੇ ਸੁੱਤਾ ਨਹੀਂ, ਪਰ ਅੱਜ ਨੀਂਦ ਆ ਗਈ ਕਾਫੀ। ਤੇ ਹੁਣ ਮੈਂ ਚਾਹ ਪਾਣੀ ਪੀ ਕੇ ਹੁਣ ਥੋੜ੍ਹਾ ਜਿਹਾ ਸਿਰ ਨੂੰ ਥੋੜ੍ਹਾ ਜਿਹਾ ਆਰਾਮ ਆਇਆ ਤੇ ਆਪਾਂ ਦੁਕਾਨ ਦੇ ਵਿੱਚ ਆ ਗਏ। ਦੁਕਾਨ ਕਰ ਲਈ ਆਪਾਂ ਨੇ ਦੁਬਾਰਾ ਓਪਨ। ਤੇ ਅੱਜ ਥੋੜ੍ਹਾ ਜਿਹਾ ਬਲੌਗ ਵੀ ਸਵੇਰੇ ਸਵੇਰੇ ਜਿਹੜਾ ਸ਼ੂਟ ਕਰ ਲਿਆ ਕਰ ਲਿਆ, ਉਸ ਤੋਂ ਬਾਅਦ ਬਲੌਗ ਵੀ ਨਹੀਂ ਸ਼ੂਟ ਹੋਇਆ। ਤੇ ਹੁਣ ਆਪਾਂ ਕਰਦੇ ਹਾਂ ਜੀ ਤੇ ਹੁਣ ਆਪਾਂ ਕਰਦੇ ਹਾਂ ਜੀ ਨਾਮ ਅਨਾਉਂਸ। ਮੈਂ ਵੀਡੀਓ ਰੋਕਤੀ ਤੀ ਜੀ, ਵਿੱਚ ਜਹਾਜ਼ ਆ ਗਿਆ ਤੇ ਆਵਾਜ਼ ਮੇਰੀ ਘੱਟ ਸੁਣ ਰਹੀ ਤੀ, ਜਹਾਜ਼ ਦੀ ਜ਼ਿਆਦਾ ਸੁਣ ਰਹੀ ਤੀ। ਤੇ ਕਰਦੇ ਹਾਂ ਜੀ ਨਾਮ ਅਨਾਉਂਸ ਜਿਨ੍ਹਾਂ ਨੇ ਕਮੈਂਟ ਕਰਿਆ। ਤੇ ਰਾਤ ਇੱਕ ਕਮੈਂਟ ਹੀ ਕਰਿਆ ਜੀ, ਇੱਕ ਕਮੈਂਟ ਆਏ ਨੇ ਚਾਰ, ਪਰ ਕਰਿਆ ਸਿਰਫ ਇੱਕੋ ਹੀ, ਮੇਰੀ ਭੈਣ ਬਲਜੀਤ ਕੌਰ। ਤੇ ਧੰਨਵਾਦ ਭੈਣੇ ਕਮੈਂਟ ਕਰਨ ਲਈ। ਤੇ ਡੀ ਪੀ ਉਹਨਾਂ ਦੀ ਤੁਸੀਂ ਦੇਖ ਲਈ। ਤੇ ਉਹਨਾਂ ਨੇ ਇੱਕ ਪੁੱਛਿਆ ਕਮੈਂਟ ਰਾਹੀਂ ਵੀ ਇੱਕ ਤੋਂ ਜ਼ਿਆਦਾ ਕਮੈਂਟ ਕਰਨ ਨਾਲ ਵੀ ਕੋਈ ਵੀਡੀਓ ਨੂੰ ਸਾਈਡ ਇਫੈਕਟ ਹੁੰਦਾ ਨਹੀਂ? ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਭੈਣੇ। ਮੈਂ ਤਾਂ ਪਹਿਲਾਂ ਕਹਿਣਾ ਹੁੰਦਾ ਇਹ ਭੈਣ ਮੇਰੀ ਸਾਰਿਆਂ ਤੋਂ ਜ਼ਿਆਦਾ ਤੇ ਵਧੀਆ ਕਮੈਂਟ ਮੈਨੂੰ ਕਰਦੀ ਹੈ। ਤੇ ਦੇਖੋ ਤੁਸੀਂ ਕਮੈਂਟ ਵੀ, ਤੇ ਬਹੁਤ ਸੋਹਣੇ ਸੋਹਣੇ ਕਮੈਂਟ ਹੁੰਦੇ ਨੇ ਭੈਣੇ। ਇੱਦਾਂ ਦੀ ਕੋਈ ਗੱਲ ਨਹੀਂ, ਤੁਸੀਂ ਜਿੰਨੇ ਮਰਜ਼ੀ ਕਮੈਂਟ ਕਰੀ ਜਾਓ, ਕੋਈ ਚੱਕਰ ਨਹੀਂ ਹੈਗਾ। ਤੇ ਸਮਾਂ ਦੀ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕਮੈਂਟ ਕਰਦੇ ਹੋ ਵਧੀਆ ਵਧੀਆ, ਹੈ ਨਾ, ਇੰਨਾ ਪਿਆਰ ਦਿੰਦੇ ਹੋਗੇ ਤੇ ਆਪਣੇ ਭਰਾ ਨੂੰ, ਮੈਨੂੰ ਬਹੁਤ ਵਧੀਆ ਲੱਗਦਾ ਹੈਗਾ। ਤੇ ਦੂਸਰਾ ਹੋਰ ਆਪਾਂ ਨੂੰ ਕਿਸੇ ਦਾ ਕਮੈਂਟ ਆਇਆ ਨਹੀਂ ਰਾਤ। ਚਲੋ ਕੋਈ ਗੱਲ ਨਹੀਂ, ਕਦੇ ਕਦੇ ਹੈ ਨਾ ਇਨਸਾਨ ਜ਼ਿਆਦਾ ਬਿਜੀ ਹੁੰਦਾ, ਨਹੀਂ ਕਰ ਪਾਉਂਦਾ ਕਮੈਂਟ। ਤੇ ਜਿਨ੍ਹਾਂ ਨੇ ਵੀ ਬਲੌਗ ਦੇਖਿਆ ਹੈਗਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਲਾਈਕ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਕਮੈਂਟ ਕੀਤੇ ਨੇ ਭੈਣ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭੈਣੇ, ਵਾਹਿਗੁਰੂ ਤੁਹਾਨੂੰ ਹਮੇਸ਼ਾ ਹੱਸਦੇ ਵਸਦੇ ਰੱਖੇ, ਤੰਦਰੁਸਤ ਰੱਖੇ। ਤੇ ਵਧੀਆ ਲੱਗਦਾ ਜਦੋਂ ਤੁਸੀਂ ਇੱਦਾਂ ਕਮੈਂਟ ਕਰਦੇ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤੇ ਧੰਨਵਾਦ ਸਾਰਿਆਂ ਦਾ।
ਲਓ ਜੀ, ਮੈਂ ਘਰੇ ਬੈਠਾ ਤੀ ਆ, ਮੈਂ ਚਲੋ ਬਾਹਰ ਗੇੜਾ ਦੇ ਕੇ ਆਉਂਦੇ ਹਾਂ। ਮੈਂ ਆ ਗਿਆ ਤੇ ਇੱਧਰ ਨੂੰ ਇੱਦਾਂ ਹੀ ਬਸ ਗੇੜਾ ਜਿਹਾ ਦੇਣ, ਵਧੀਆ ਬਾਹਰਲੀ ਹਵਾ ਹਵਾ ਲੱਗਣ। ਘਰੇ ਬਹੁਤ ਬੈਠੇ ਬੋਰ ਜਿਹੇ ਹੋ ਰਹੇ ਤੇ ਮੈਂ ਚਲੋ ਦੇ ਆਉਂਦੇ ਹਾਂ ਦਸ ਮਿੰਟ ਲਈ ਗੇੜਾ। ਗੱਗੀ ਲਵੇ ਗਿਆ ਤੇ ਗੱਗੀ ਕੰਮ ਜਿਹਾ ਕਰਦੇ, ਮੈਂ ਕਿਹਾ ਚਲੋ ਇੱਦਾਂ ਹੀ ਲੰਘ ਜਾਂਦੇ ਹਾਂ, ਗਾਹਾਂ ਗੇੜਾ ਦੇ ਆਉਂਦੇ ਹਾਂ। ਲਓ ਜੀ, ਹੁਣ ਆ ਕੇ ਆਪਾਂ ਬੈਠ ਗਏ ਵਿਹੜੇ 'ਚ। ਹੁਣ ਇੱਥੇ ਬੈਠਾਂਗੇ, ਅੰਦਰ ਗਰਮੀ ਬਹੁਤ ਹੈ। ਲਓ ਜੀ, ਸ਼ਾਮ ਹੋ ਗਈ ਬਿਲਕੁਲ ਤੇ ਹੁਣ ਆਪਾਂ ਲੱਗਾਂਗੇ ਬਲੌਗ the and ਕਰਨ। ਤੁਸੀਂ ਸਾਡੇ ਬਲੌਗ ਨੂੰ ਪੂਰਾ ਦੇਖਿਓ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਪਲੀਜ਼ ਬੇਨਤੀ ਹੈ ਕਿ ਜ਼ਰੂਰ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਤੇ ਨਵੇਂ ਮੈਂਬਰਾਂ ਨੂੰ ਬੇਨਤੀ ਹੈ ਤੁਸੀਂ ਵੀ ਹਾਜ਼ਰੀ ਜ਼ਰੂਰ ਲਵਾਇਆ ਕਰੋ ਬਲੌਗ ਦੇ ਉੱਤੇ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰੇ ਨਵੇਂ ਬਲੌਗ ਦੇ ਨਾਲ। ਅੱਜ ਦੇ ਬਲੌਗ ਦਾ ਇੱਥੇ ਕਰਦੇ ਹਾਂ ਐਂਡ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।